ਤਿਆਰ ਪਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਤਿਆਰ ਪਰਿਆ ਸਤਿ ਸ਼੍ਰੀ ਅਕਾਲ ਇਹ ਜਿਹੜੀ ਸਾਡੇ ਪੰਜਾਬ ਸੂਬੇ ਵਿੱਚ ਅਸੀਂ ਇਨਵੈਸਟਮੈਂਟਸ ਨਵੀਆਂ ਆ ਰਹੀਆਂ ਉਸ ਲੜੀ ਵਿੱਚ ਅੱਜ ਅਸੀਂ ਇੱਕ ਬੜੀ ਵੱਡੀ ਇਨਵੈਸਟਮੈਂਟ ਅਨਾਉਂਸ ਕਰਨ ਜਾ ਰਹੇ ਹਾਂ ਇਨਫੋਸਿਸ ਲਿਮਿਟਿਡ ਮੋਹਾਲੀ ਵਿੱਚ 300 ਕਰੋੜ ਦੇ ਨਾਲ ਨਵਾਂ ਕੈਂਪਸ ਬਣਾਉਣ ਜਾ ਰਹੇ ਹੈ 30 ਏਕੜ ਦੇ ਉੱਤੇ ਹੈਗਾ ਔਰ ਜਿਹੜਾ ਪਹਿਲਾ ਫੇਸ ਹੈ ਉਹਦੇ ਵਿੱਚ 3 ਲੱਖ ਸਕੁਅਰ ਫੀਟ ਹੋਏਗਾ ਕੰਸਟਰਕਟਿਡ ਏਰੀਆ ਜਿਹਦੇ ਵਿੱਚ 2500 ਜੌਬਸ ਹੋਣਗੀਆਂ ਸਾਰੀਆਂ ਹਾਈ ਪੇਡ ਜੌਬਸ ਹੈ ਔਰ 210 ਇਨਡਾਇਰੈਕਟ ਏਮਪਲੋਇਮੈਂਟ ਹੋਏਗੀ ਔਰ 2500 ਦੀ ਡਾਇਰੈਕਟ ਏਮਪਲੋਇਮੈਂਟ ਹੋਏਗੀ ਮੇਰੇ ਲੈਫਟ ਤੇ ਡਾਕਟਰ ਸਮੀਰ ਗੋਇਲ ਜੀ ਬੈਠੇ ਐ ਕਿ ਹੈਡ ਇਹ ਮੋਹਾਲੀ ਜਿਹੜਾ ਇਨਫੋਸਿਸ ਦਾ ਹੈਗਾ ਉਹਨੂੰ ਹੈਡ ਕਰਦੇ ਐ ਔਰ ਉਹਨਾਂ ਦੇ ਨਾਲ ਅਮੋਲ ਰਮੇਸ਼ ਕੁਲਕਰਨੀ ਜੀ ਬੈਠੇ ਐ ਏ origignal head infrastructure ਹੈ ਮਤਲਬ ਇਹ ਹੈ ਕਿ ਜਦੋਂ ਤੱਕ ਕੰਸਟ੍ਰਕਸ਼ਨ ਹੋਣੀ ਹੈ ਸੈਂਟਰ ਬੰਨਣਾ ਹੈ ਉਦੋਂ ਤੱਕ ਤੁਲ ਕਰਨੀ ਜੀ ਦੇਖਣਗੇ ਉਸ ਤੋਂ ਬਾਅਦ ਉਹਨੂੰ ਭਰਨਾ ਕਿਸ ਤਰ੍ਹਾਂ EMPLOYEES ਕਿਸ ਤਰ੍ਹਾਂ ਲਿਆਣੇ ਔਰ ਕੀ ਕਰਨਾ ਉਹ ਗੋਲ ਸਾਬ ਦੇਖਣਗੇ ਮੇਰੇ ਰਾਈਟ ਤੇ ਤੁਸੀਂ ਸਾਰੇ ਜਾਣਦੇ ਹੀ ਹੋ ਅਮਿਤ ਦਾਖਾ ਜੀ ਸਾਡੇ CEO ਤੇ ਸੀਮਾ ਬਰਸਲ ਜੀ ਸਾਡੇ ਵਾਈਸ ਚੀਅਰ ਪਰਸਨ ਪੰਜਾਬ ਡਵੈਲਪਮੈਂਟ ਕਾਉਂਸਲ ਹੈਗੇ ਹਨ ਇਹ ਜਿਹੜਾ ਮਾਰਗਦਰਸ਼ਨ ਸਾਨੂੰ ਸਾਡੇ ਨੈਸ਼ਨਲ ਕਨਵੀਨੈਂਸ ਆਫ ਅਰਵਿੰਦ ਕੇਜਰੀਵਾਲ ਜੀ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਿਖਾਰੇ ਆ ਰੈਗੂਲਰਲੀ ਉਹਦੇ ਵਿੱਚ ਜਿਹੜੀ ਇਨਵੈਸਟਮੈਂਟ ਦੀ ਲੜੀ ਹੈ ਉਹ ਲਗਾਤਾਰ ਲੱਗੀ ਹੋਈ ਹੈ ਔਰ ਅਸੀਂ ਪੰਜਾਬ ਇਨਵੈਸਟ ਜਿਹੜੇ ਇਸ ਅਪਰੂਵਲ ਦੇ ਰਹੇ ਆ 45 ਦਿਨਾਂ ਵਿੱਚ ਪਿਛਲੇ 3 ਮਹੀਨਿਆਂ ਵਿੱਚ ਕਿ ਜਿਹੜਾ ਪ੍ਰੋਸੈਸ ਚਾਲੂ ਕੀਤਾ ਇਹ ਲੋਕਾਂ ਨੂੰ ਵਾਕਈ 45 ਦਿਨਾਂ ਚ ਅਪਰੂਵਲ ਮਿਲ ਰਹੇ ਆ ਔਰ ਉਹਦੀ ਮਾਊਥ ਟੂ ਮਾਊਥ ਪਬਲਿਸਿਟੀ ਨਹੀਂ ਹੋ ਰਹੀ ਹੈ ਕਿ ਸਾਨੂੰ ਖੁਸ਼ੀ ਨਾਲ ਦੱਸਣਾ ਪੈ ਰਿਹਾ ਕਿ ਇਨਵੈਸਟਰ ਆ ਪਾ ਰਹੇ ਜੀ ਕਿ ਅਸੀਂ ਹੁਣ ਪੰਜਾਬ ਚ ਇਨਵੈਸਟ ਕਰਨਾ ਕੱਲ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਸੀ ਰਾਈਟ ਟੂ ਬਿਜ਼ਨਸ ਐਕਟ ਵੀ ਸਾਡਾ ਆ ਗਿਆ ਹੈ ਜਿਹੜਾ ਕਿ ਅਸੀਂ ਐਕਸਪੈਂਡ ਕਰਤਾ 25 ਕਰੋੜ ਤੋਂ 150 ਕਰੋੜ ਜੇ 150 ਕਰੋੜ ਤੋਂ ਵੀ ਉੱਪਰ ਕੋਈ ਇੰਡਸਟਰੀ ਆਂਦੀ ਹੈ ਉਹ ਵੀ ਅਸੀਂ ਉਹਦੇ ਚ ਕਵਰ ਕਰ ਲਾਂਗੇ ਪਰ ਉਹ ਜਿਹੜੀ ਹੁਣ ਪਾਵਰ ਹੈ ਉਹ ਇੰਡਸਟਰੀ ਡਿਪਾਰਟਮੈਂਟ ਕੋਲ ਹੀ ਹੋ ਜਾਏਗੀ ਉਹਦਾ ਡਿਸੀਜਨ ਲੈਣ ਲਈ ਇਹ ਇਨਫੋਸਿਸ ਵਾਲੇ ਮੋਹਾਲੀ ਵਿੱਚ 2017 ਤੋਂ ਇਹਨਾਂ ਦੀ ਪ੍ਰੈਜ਼ੈਂਸ ਹੈ ਸੋ ਕਿ ਹੁਣ ਇਹਦੇ ਚ ਐਕਸਪੈਂਡ ਕਰ ਰਹੇ ਆ ਇਹ ਪਹਿਲੇ ਫੇਸ ਚ 3 ਲੱਖ ਸਕੁਅਰ ਫੀਟ ਆਏਗਾ ਪਰ ਜਿਹੜਾ ਇਹਨਾਂ ਦਾ ਨੈਕਸਟ ਫੇਸ ਹੈ ਸੈਕੰਡ ਫੇਸ ਜਦੋਂ ਇਹ ਕੰਪਲੀਟ ਹੋ ਜਾਏਗਾ 480000 ਸਕੁਅਰ ਫੀਟ ਇਹ ਹੋਰ ਲੈ ਕੇ ਆਣਗੇ ਹੁਣ ਮੈਂ ਇਸ ਪ੍ਰੋਜੈਕਟ ਬਾਰੇ ਫਰਦਰ ਡਿਟੇਲਸ ਲਈ ਗੋਲ ਸਾਹਿਬ ਨੂੰ ਕਹੂੰਗਾ ਜਿਹੜੇ ਕਿ ਮੁਹੱਲੇ ਦੇ ਹੈੱਡ ਹੈ ਹੋਰ ਇਨਫੋਰਮੇਸ਼ਨ ਤੁਹਾਨੂੰ ਆਪਣੀ ਕੰਪਨੀ ਬਾਰੇ ਪੰਜਾਬ ਨਾਲ ਐਕਸਪੀਰੀਅੰਸ ਬਾਰੇ ਔਰ ਇਸ ਪ੍ਰੋਜੈਕਟ ਬਾਰੇ ਦੱਸਣਗੇ ਗੋਲ ਮੈਂ ਇਸ ਮੌਕੇ ਤੇ ਪੰਜਾਬ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਨਾ ਇਹ ਪ੍ਰੋਜੈਕਟ ਦੀ ਗੱਲਬਾਤ ਕਾਫੀ ਸਮੇਂ ਤੋਂ ਚੱਲ ਰਹੀ ਸੀ ਤੇ ਅਸੀਂ ਪੰਜਾਬ ਗਵਰਨਮੈਂਟ ਤੋਂ ਬਹੁਤ ਚੰਗਾ ਸਾਨੂੰ ਸਪੋਰਟ ਮਿਲੇ ਹੈ ਸਾਡੇ ਸਾਰੇ ਅਪਰੂਵਲਸ ਤੇ ਹੋਰ ਬਹੁਤ ਚੰਗੀ ਤਰ੍ਹਾਂ ਆ ਰਹੇ ਹੈ ਅਸੀਂ ਇਸ ਰੀਜਨ ਤੋਂ ਕਾਫੀ ਸਮੇਂ ਤੋਂ ਪਹਿਲਾਂ ਤੋਂ ਵੀ ਆ ਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਹੁਣ ਇਸ ਰੀਜਨ ਚ ਆਪਣੀ ਪ੍ਰੈਜ਼ੈਂਸ ਹੋਰ ਐਕਸਪੈਂਡ ਕਰ ਰਹੇ ਹਾਂ ਇਸ ਮੌਕੇ ਤੇ ਮੈਂ ਮਿਨਿਸਟਰ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹਨਾ ਤੇ ਅਸੀਂ ਆਪਣੀ ਪੰਜਾਬ ਚ ਪ੍ਰੈਜ਼ੈਂਸ ਅਸੀਂ ਇਸ ਏਰੀਆ ਚ ਪਹਿਲਾਂ ਵੀ ਹਾਇਰ ਕਰਦੇ ਰਹੇ ਹਾਂ ਸ਼ੁਰੂ ਤੋਂ ਹੀ ਤੇ ਹੁਣ ਆਪਣੀ ਪ੍ਰੈਜ਼ੈਂਸ ਨੂੰ ਹੋਰ ਵਧਾਣ ਦੀ ਸਾਨੂੰ ਬਹੁਤ ਖੁਸ਼ੀ ਹੈ ਤੰਕੇ ਸਰ ਬਹੁਤ ਬਹੁਤ